ਫਿਰ ਦੇਖੋ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਚੰਡੀ ਚਰਿੱਤਰ ਲਿਖੇ। ਨਮੋ ਜੋਗਨੀ ਭਰੇ ਚੌਸਠ ਚਾਰੰ, ਚੱਲੀ ਠਾਮ ਠਾਮੰ ਡਕਾਰੰ ਡਕਾਰੰ, ਭਰੇ ਨੇਹ ਗੇਹੰ ਗਹੇ ਕੰਕ ਬੰਕੰ, ਰੁਲੇ ਸੂਰਬੀਰੰ ਅਹਾੜੰ ਨਿਸੰਕੰ। ਗੁਰੂ ਗੋਬਿੰਦ ਸਾਹਿਬ ਮਹਾਰਾਜ ਦੀ ਜਿਹੜੀ ਕਲਮ ਹੈ ਉਹ ਬਹੁਤ ਵੱਡੀ ਹੈ, ਜਿਹਦੇ ਵਿੱਚ ਸਾਰੇ ਸ੍ਰਿਸ਼ਟੀ ਦੇ ਜਿਹੜੇ ਕਵੀ ਨੇ ਉਹ ਸਮਾ ਜਾਂਦੇ ਨੇ। ਕੋਈ ਗੁਰੂ ਗੋਬਿੰਦ ਸਿੰਘ ਤੋਂ ਉੱਪਰ ਨਹੀਂ ਜਾ ਸਕਦਾ ਕਵੀਆਂ ਦੇ ਵਿੱਚ ਵੀ, ਵਿੱਦਿਆ ਦੇ ਵਿੱਚ ਵੀ, ਤੇ ਜਿਹੜਾ ਆਪਾਂ ਆਪਾਂ ਕਹੀਏ ਸ਼ਾਸਤਰ ਸ਼ਾਸਤਰਾਂ ਦੇ ਵਿੱਚ ਵੀ ਕੋਈ ਗੁਰੂ ਗੋਬਿੰਦ ਸਿੰਘ ਤੋਂ ਉੱਤੇ ਨਹੀਂ ਜਾ ਸਕਦਾ। ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇਖੋ ਜਦੋਂ ਰਚਨਾ ਕਰਦੇ ਨੇ, ਜਦੋਂ ਕ੍ਰਿਸ਼ਨਾ ਅਵਤਾਰ ਲਿਖਿਆ ਨਾ, ਕ੍ਰਿਸ਼ਨਾ ਅਵਤਾਰ ਦੇ ਵਿੱਚ ਮਹਾਰਾਜ ਫਾਰਸੀ ਦੇ ਵਿੱਚ ਇੱਕ ਸਵਈਆ ਲਿਖਦੇ ਨੇ। ਫਾਰਸੀ ਭਾਸ਼ਾ ਦਾ ਨਿਯਮ ਹੈ, ਫਾਰਸੀ ਦੇ ਵਿੱਚ ਸਵਈਆ ਨਹੀਂ ਲਿਖਿਆ ਜਾਂਦਾ, ਨਾ ਅੱਜ ਤੱਕ ਕਿਸੇ ਵਿਦਵਾਨ ਨੇ ਲਿਖਿਆ ਤੇ ਨਾ ਕੋਈ ਗਾਂਹ ਲਿਖ ਸਕੇਗਾ। ਜਦੋਂ ਇਸ ਦੇਸ਼ ਦੇ ਵਿੱਚ ਭਗਵਾਨ ਕ੍ਰਿਸ਼ਨ ਦਾ ਰਾਜ ਸੀ, ਉਹਨਾਂ ਯੁੱਗਾਂ ਦੇ ਵਿੱਚ, ਉਦੋਂ ਇੱਥੇ ਇੱਕ ਸ਼ਾਸਕ ਚੜ੍ਹ ਕੇ ਆਇਆ ਜਿਹਦਾ ਨਾਮ ਸੀ ਕਾਲ ਯਮਨ। ਕਾਲ ਯਮਨ ਨੇ ਭਗਵਾਨ ਕ੍ਰਿਸ਼ਨ ਨੂੰ ਲਲਕਾਰ ਮਾਰੀ ਸੀ। ਉਹਨੇ ਲਲਕਾਰ ਮਾਰੀ ਸੀ ਬ੍ਰਿਜ ਭਾਸ਼ਾ ਦੇ ਵਿੱਚ, ਤੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਉਹ ਕ੍ਰਿਸ਼ਨ ਅਵਤਾਰ ਦੇ ਵਿੱਚ ਉਹਦੀ ਮਾਰੀ ਹੋਈ ਲਲਕਾਰ ਨੂੰ ਮਹਾਰਾਜ ਫਾਰਸੀ ਦੇ ਵਿੱਚ ਸਵਈਆ ਬਣਾ ਕੇ ਪੇਸ਼ ਕੀਤਾ। ਸਤਿਗੁਰੂ ਗੁਰੂ ਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਜੰਗ ਦਰਾਇਦ ਕਾਲ ਯਮਨ ਬਗੋਇਦ ਕੇ ਮਨ ਫੌਜ ਕੋ ਸਾਹਮ, ਬਾ ਮਨ ਜੰਗ ਬਗੋ ਕੁਨ ਬਿਆ, ਹਰਗਿਜ਼ ਦਿਲ ਮੋ ਨਜ਼ਰਾ ਕੁਨ ਵਾਹਮ, ਰੋਜ ਮਇਆ ਦੁਨੀਆ ਫਤਾਬੰ ਸਿਆਮ ਸਬੇ ਅਦਲੀ ਸਭ ਸਾਹਮ, ਕਾਨ ਬਰੇਜੀ ਮਕੁਨ ਤਾਬਿਆ, ਖੁਸ਼ਮਾਤ ਕੁਨੇਮ ਜੀ ਜੰਗ ਗਵਾਹਮ। ਉੱਥੇ ਮਹਾਰਾਜ ਨੇ ਉਹਦਾ ਮਾਰਿਆ ਹੋਇਆ ਜਿਹੜਾ ਲਲਕਾਰਾ ਸੀ ਉਹਨੂੰ ਲਿਖਿਆ, ਤੇ ਕਾਲ ਯਮਨ ਨੇ ਭਗਵਾਨ ਕ੍ਰਿਸ਼ਨ ਨੂੰ ਲਲਕਾਰਿਆ। ਕਹਿੰਦਾ ਦੇਖ, ਇੱਕ ਪਾਸੇ ਤੇਰੀ ਫੌਜ ਆ, ਇੱਕ ਪਾਸੇ ਮੇਰੀ ਫੌਜ, ਮੈਂ ਮੇਰੀ ਫੌਜ ਦਾ ਮਾਲਕ ਸੁਆਮੀ ਆ, ਤੇ ਮੇਰੀ ਫੌਜ ਹੈ, ਮੇਰੀ ਫੌਜ ਦੇ ਵਿੱਚ ਮੈਂ ਦਿਨ ਨੂੰ ਸੂਰਜਾਂ ਤੇ ਰਾਤ ਨੂੰ ਚੰਦਰਮਾ ਵਰਗਾ ਆ। ਤੂੰ ਕਿਤੇ ਭੁਲੇਖਾ ਨਾ ਰੱਖ ਲਈ ਵੀ ਤੂੰ ਬੜੇ ਰਾਜੇ ਮਾਰੇ ਨੇ, ਤੂੰ ਐਂ ਕਰ ਮੇਰੇ ਨਾਲ ਮੁਕਾਬਲਾ ਕਰ, ਤੈਨੂੰ ਖੁਸ਼ ਕਰਕੇ ਤੋਰਾਂਗਾ ਵੀ ਤੈਨੂੰ ਬਰਾਬਰ ਦਾ ਟੱਕਰਿਆ ਸੀ ਕੋਈ। ਭਗਵਾਨ ਕ੍ਰਿਸ਼ਨ ਨੂੰ ਲਲਕਾਰ ਮਾਰੀ ਸੀ ਕਾਲ ਯਮਨ ਨੇ, ਤੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਉਹ ਫਾਰਸੀ ਦੇ ਸਵਈਆ ਬਣਾ ਕਰਕੇ ਪੇਸ਼ ਕੀਤਾ। ਮਹਾਰਾਜ ਜੀ ਵਿੱਦਿਆ ਦੇ ਵਿੱਚ ਵੀ ਬੜੇ ਨਿਪੁੰਨ ਨੇ।